ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ, ਘਰ ਬਾਰਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਰਹਾਉ। ਵਡੈ ਭਾਗ ਭੇਟੇ ਗੁਰਦੇਵਾ, ਕੋਟ ਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨ ਵਿਆਪੈ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਪਰ ਧਨ ਦੋਖ ਕਿਛ ਪਾਪ ਨ ਫੇੜੇ, ਜਮ ਜੰਦਾਰ ਨ ਆਵੈ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਦਰੇ ਪ੍ਰਭ ਸ਼ਰਣਾਈ। ਪਰ ਧਨ ਦੋਖ ਕਿਛ ਪਾਪ ਨ ਫੇੜੇ, ਜਮ ਜੰਦਾਰ ਨ ਆਵੈ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਦਰੇ ਪ੍ਰਭ ਸ਼ਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੋਟਾਨ ਕੋਟਾਨ ਰਹਿਮਤ ਕਿਰਪਾ ਬਖਸ਼ਿਸ਼ ਹੋਈ ਹੈ, ਜੋ ਅੱਜ ਦੇ ਅੰਮ੍ਰਿਤ ਵੇਲੇ ਦੇ ਪ੍ਰਕਾਸ਼ ਸਤਿਗੁਰੂ ਜੀ ਨੇ ਬਖਸ਼ ਕੇ, ਖੁੱਲ੍ਹੇ ਦੀਦਾਰ ਬਖਸ਼ ਕੇ ਆਪਣੇ ਸਿੰਘਾਸਨਾਂ ਤੇ ਸੁਭਾਏਮਾਨ ਹੋਏ ਹਨ ਤੇ ਆਪਣੇ ਸਿੰਘਾਸਨ ਤੇ ਪ੍ਰਕਾਸ਼ਮਾਨ ਹੋ ਕੇ ਜਿਹੜੇ ਅੱਜ ਦੇ ਅੰਮ੍ਰਿਤਮਈ ਪਾਵਨ HUKAMNAMA SAHIB ਜੋ ਸਤਿਗੁਰੂ ਜੀ ਨੇ ਸਾਡੀ ਝੋਲੀ ਦੇ ਵਿੱਚ ਪਾਏ ਹਨ, ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਪਾਰ ਕਿਰਪਾ ਬਣੀ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਹੇਵਰਡ ਦੇ ਪਾਵਨ ਦਰਬਾਰ ਦੇ ਵਿੱਚ ਜੋ ਅੱਜ ਦੀ ਅੰਮ੍ਰਿਤਮਈ ਦਾਤ ਸਤਿਗੁਰੂ ਜੀ ਨੇ ਵਰਤਾਈ ਹੈ, ਉਹ ਧਨਾਸਰੀ ਰਾਗ ਦੇ ਵਿੱਚ ਪੰਜਵੇਂ ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਾਵਨ ਸ਼ਬਦ ਹਨ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ 683 ਤੋਂ ਲੈ ਕੇ 684 ਤੱਕ ਸੁਭਾਏਮਾਨ ਹਨ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਹੈ ਤੇ ਪੰਜਵੇਂ ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਾਵਨ ਸ਼ਬਦ ਨੇ। ਘਰ 12ਵਾਂ, 12 ਨੰਬਰ ਘਰ ਦੇ ਵਿੱਚ ਤਬਲੇ ਵਾਲੇ ਨੂੰ ਹਦਾਇਤ ਹੈ ਤਬਲਾ ਵਜਾਉਣ ਦੀ। ਇੱਕ ਓੰਕਾਰ ਵਾਹਿਗੁਰੂ ਇੱਕ ਹੈ, ਓੰਕਾਰ ਉਹਦੇ ਵਰਗਾ ਹੋਰ ਕੋਈ ਵੀ ਦੂਜਾ ਨਹੀਂ, ਉਹਦਾ ਕੋਈ ਆਕਾਰ ਨਹੀਂ ਹੈ, ਕੋਈ ਰੂਪ ਕੋਈ ਰੰਗ ਨਹੀਂ ਹੈ, ਉਹਦਾ ਕੋਈ ਹੱਦ ਕੋਈ ਬੰਨਾ ਨਹੀਂ ਹੈ, ਉਹਦਾ ਕੋਈ ਵੀ ਅੰਤ ਨਹੀਂ ਅੱਜ ਤੱਕ ਪਾ ਸਕਿਆ ਤੇ ਨਾ ਕਦੀ ਪਾ ਸਕੇਗਾ। ਮਿਲਦਾ ਹੈ ਸੱਤ ਜੋ ਸਦਾ ਅਟਲ ਰਹਿਣ ਵਾਲਾ ਹੈ, ਸੱਚਾ ਹੈ। ਮਿਲਦਾ ਹੈ ਗੁਰ ਪ੍ਰਸਾਦ, ਸਤਿਗੁਰ ਦੇ ਬਖਸ਼ੇ ਗਿਆਨ ਦੇ ਨਾਲ, ਸਤਿਗੁਰੂ ਕੀ ਬਖਸ਼ੀ ਹੋਈ ਮਤ ਦੇ ਨਾਲ। ਐਸੇ ਸੱਚੇ ਵਾਹਿਗੁਰੂ ਪ੍ਰਭੂ ਪਰਮਾਤਮਾ ਦੀ ਸੋਝੀ ਤੇ ਸਮਝ ਮਨੁੱਖ ਨੂੰ ਜੀਵਨ ਵਿੱਚ ਪੈਂਦੀ ਹੈ। ਅੱਗੇ ਸ਼ਬਦ ਦੀ ਸ਼ੁਰੂਆਤ ਹੈ। ਸਭ ਤੋਂ ਪਹਿਲਾ ਬੰਦ ਰਹਾਉ ਦਾ ਬੰਦ ਹੈ। ਸਤਿਗੁਰੂ ਜੀ ਰਹਾਉ ਦੇ ਬੰਦ ਵਿੱਚ ਕਿਰਪਾ ਕਰ ਰਹੇ ਹਨ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਬੰਦਨਾ ਦਾ ਅਰਥ ਹੈ ਨਮਸਕਾਰ ਕਰਨੀ।
ਗੁਣ ਗਾਵੋ ਗੋਪਾਲ ਰਾਏ। ਗੋਪਾਲ ਦਾ ਅਰਥ ਹੈ ਧਰਤੀ ਦੀ ਪਾਲਣਾ ਕਰਨ ਵਾਲਾ ਪ੍ਰਤਪਾਲਕ ਵਾਹਿਗੁਰੂ ਪ੍ਰਭੂ ਸੱਚਾ ਪਾਤਸ਼ਾਹ, ਜੋ ਧਰਤੀ ਦਾ ਮਾਲਕ ਹੈ, ਉਹਦੇ ਗੁਣ ਗਾਉਣ ਦੀ ਗੱਲ ਪਾਤਸ਼ਾਹ ਜੀ ਨੇ ਪਹਿਲੇ ਰਹਾਉ ਦੇ ਬੰਦ ਵਿੱਚ ਕੀਤੀ ਹੈ। ਸਾਹਿਬ ਕਹਿੰਦੇ, ਹੇ ਮੇਰੇ ਵੀਰ, ਹੇ ਭਾਈ, ਜੋ ਪ੍ਰਮਾਤਮਾ ਤੇਰੇ ਤੇ ਸਦਾ ਦਿਆਲੂ ਬਣ ਕੇ, ਕਿਰਪਾਲੂ ਬਣ ਕੇ ਰਹਿਮਤਾਂ ਕਰ ਰਿਹਾ ਹੈ, ਜੋ ਕਦੀ ਵੀ ਤੇਰਾ ਸਾਥ ਛੱਡਣ ਨੂੰ ਤਿਆਰ ਨਹੀਂ, ਜੋ ਹਰ ਵਕਤ ਤੇਰੇ ਅੰਗ ਸੰਗ ਰਹਿੰਦਾ ਹੈ, ਐਸੇ ਸੱਚੇ ਨਿਰੰਕਾਰ ਪ੍ਰਭੂ ਪਰਮਾਤਮਾ ਦੇ ਸਦਾ ਗੁਣ ਗਾਇਆ ਕਰ। ਉਹਨੂੰ ਪਲ ਪਲ ਚੇਤੇ ਕਰਿਆ ਕਰ, ਉਹਨੂੰ ਯਾਦ ਕਰਿਆ ਕਰ, ਕਿਉਂਕਿ ਉਸ ਦੇ ਗੁਣ ਗਾਉਣ ਦੇ ਨਾਲ ਹੀ ਹਿਰਦੇ ਵਿੱਚ ਭਾਵਨਾ ਉਹਨੂੰ ਨਮਸਕਾਰ ਕਰਨ ਦੀ ਪੈਦਾ ਹੁੰਦੀ ਹੈ। ਜਦੋਂ ਉਹ ਰਹਿਮਤਾਂ ਬਖਸ਼ਿਸ਼ਾਂ ਜਦੋਂ ਅਸੀਂ ਉਹ ਵਾਹਿਗੁਰੂ ਦੀਆਂ ਦਿੱਤੀਆਂ ਮਾਣਦੇ ਹਾਂ, ਜਦੋਂ ਨਿਰੰਕਾਰ ਦੀਆਂ ਰਹਿਮਤਾਂ ਨੂੰ ਮਾਣਨ ਦਾ ਯਤਨ ਕਰਦੇ ਹਾਂ, ਫਿਰ ਹਿਰਦੇ ਚੋਂ ਇੱਕ ਨਮਸਕਾਰ ਕਰਨ ਦੀ ਇੱਕ ਅਚਰਜਮਈ ਅਵਸਥਾ ਪੈਦਾ ਹੁੰਦੀ ਹੈ, ਜਿਸ ਨੂੰ ਆਪਾਂ ਕਹਿ ਸਕਦੇ ਹਾਂ ਵਿਸਮਾਦ ਦੀ ਅਵਸਥਾ। ਜਦੋਂ ਚਿੱਤ ਦੇ ਵਿੱਚੋਂ ਐਪਰੀਸ਼ੀਏਸ਼ਨ ਨਿਕਲਦੀ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਹਿਰਦੇ ਚੋਂ ਨਿਕਲਣੀ ਚਾਹੀਦੀ ਹੈ। ਤੇ ਹਿਰਦੇ ਚੋਂ ਉਦੋਂ ਨਿਕਲਦੀ ਹੈ ਜਦੋਂ ਅਸੀਂ ਸੱਚੇ ਨਿਰੰਕਾਰ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ, ਉਹਦੀਆਂ ਦਿੱਤੀਆਂ ਦਾਤਾਂ ਨੂੰ, ਉਹਦੀਆਂ ਰਹਿਮਤਾਂ ਨੂੰ ਬੜੀਆਂ ਬਰੀਕੀ ਦੇ ਨਾਲ ਜਾਣਨ ਦਾ ਯਤਨ ਜਦੋਂ ਕਰਦੇ ਹਾਂ, ਸਮਝਣ ਦਾ ਯਤਨ ਕਰਦੇ ਹਾਂ, ਤੇ ਸਮਝ ਇਹ ਪੈਂਦੀ ਹੈ ਕਿ ਮੇਰੀ ਤੇ ਔਕਾਤ ਕੁਝ ਵੀ ਨਹੀਂ ਸੀ, ਕਿੱਥੇ ਸੀ ਤੇ ਕਿੱਥੇ ਮੇਰਾ ਸੱਚਾ ਵਾਹਿਗੁਰੂ ਮੈਨੂੰ ਲੈ ਆਇਆ। ਇਸੇ ਕਰਕੇ ਸਾਹਿਬ ਕਹਿੰਦੇ ਨੇ, ਬੰਦਨਾ ਹਰ ਬੰਦਨਾ, ਪਰਮਾਤਮਾ ਵਾਹਿਗੁਰੂ ਨੂੰ ਸਦਾ ਨਮਸਕਾਰ ਕਰਿਆ ਕਰ, ਕਿਉਂ ਤੇ ਸਦਾ ਉਸ ਸੱਚੇ ਪਾਤਸ਼ਾਹ ਦੇ ਗੁਣਾਂ ਨੂੰ ਗਾਇਆ ਕਰ, ਜੋ ਧਰਤੀ ਦਾ ਪਾਲਣ ਵਾਲਾ ਹੈ, ਜੋ ਦਾਤਾਂ ਦੇ ਰਿਹਾ ਹੈ, ਉਹ ਕਦੀ ਵੀ ਨਹੀਂ ਥੱਕਦਾ। ਜੀਵ ਲੈ ਲੈ ਕੇ ਥੱਕ ਜਾਂਦੇ ਹਨ, ਪਰ ਉਹਦੇ ਭੰਡਾਰਿਆਂ ਦੇ ਵਿੱਚ ਕਦੀ ਕੋਈ ਕਮੀ ਨਹੀਂ ਆਉਂਦੀ। ਉਹ ਹਰ ਵਕਤ ਸਾਰਿਆਂ ਤੇ ਇੱਕ ਬਰਾਬਰ ਰਹਿਮਤ ਤੇ ਕਿਰਪਾ ਆਪਣੀ ਦ੍ਰਿਸ਼ਟੀ ਵਰਤਾ ਕੇ ਰੱਖਦਾ ਹੈ। ਰਹਾਉ, ਇਹ ਰਹਾਉ ਦੇ ਬੰਦ ਨੇ। ਵੱਡੇ ਭਾਗ ਭੇਟੇ ਗੁਰਦੇਵਾ। ਹੇ ਸਤਿਗੁਰੂ ਜੀ, ਬੜੀ ਪਿਆਰ ਤੇ ਰਹਿਮਤ ਨਾਲ ਇਹ ਗੱਲ ਸਮਝਾ ਰਹੇ ਨੇ ਕਿ ਐ ਮਨੁੱਖ ਵੇਖ, ਉਹ ਸਮਾਂ ਬਹੁਤ ਹੀ ਵੱਡਿਆਂ ਭਾਗਾਂ ਵਾਲਾ ਹੁੰਦਾ ਹੈ ਜਦੋਂ ਗੁਰੂ ਦੇਵ ਦੀ ਭੇਟ ਹੋਵੇ, ਭਾਵ ਜਦੋਂ ਸ਼ਬਦ ਗੁਰੂ ਦੇ ਨਾਲ ਜੀਵਨ ਜੁੜਨ ਲੱਗ ਪਵੇ, ਜਦੋਂ ਸ਼ਬਦ ਗੁਰੂ ਦੀ ਵਿਚਾਰ ਜੀਵਨ ਵਿੱਚ ਟਿਕਣ ਲੱਗ ਪਵੇ, ਜਦੋਂ ਸ਼ਬਦ ਗੁਰੂ ਦੀ ਸੋਝੀ ਜੀਵਨ ਵਿੱਚ ਆਉਣ ਲੱਗ ਪਵੇ, ਜਦੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਗਿਆਨ ਮਨੁੱਖ ਦੇ ਅੰਦਰ ਪੈਦਾ ਹੋਣ ਲੱਗ ਪਵੇ ਤੇ ਉਸ ਗਿਆਨ ਅੰਜਨ ਦੇ ਨਾਲ ਅਗਿਆਨਤਾ ਦੂਰ ਹੋਣ ਲੱਗ ਪਵੇ। ਤੇ ਸਾਹਿਬ ਕਹਿੰਦੇ ਚੇਤਾ ਰੱਖੀਂ, ਇਹ ਬਹੁਤ ਹੀ ਵੱਡੇ ਭਾਗ ਹੋਣਗੇ ਫਿਰ ਉਸ ਸਮੇਂ ਜਦੋਂ ਤੈਨੂੰ ਇਹ ਗੱਲ ਦੀ ਸੋਝੀ ਤੇ ਸਮਝ ਪੈਣ ਲੱਗ ਪਵੇ ਕਿ ਪ੍ਰਮਾਤਮਾ ਨੂੰ ਮਿਲਣ ਵਾਸਤੇ ਹਿਰਦੇ ਦੀ ਨਿਰਮਲਤਾਈ ਹੋਣੀ ਬਹੁਤ ਜ਼ਰੂਰੀ ਹੈ, ਤੇ ਹਿਰਦਾ ਨਿਰਮਲ ਹੁੰਦਾ ਹੈ ਗੁਰਮਤਿ ਦੇ ਗਿਆਨ ਤੇ ਗੁਰਮਤਿ ਦੀ ਸੋਝੀ ਤੇ ਸਮਝ ਦੇ ਨਾਲ। ਤੇ ਫਿਰ ਕੀ ਅਵਸਥਾ ਬਣਦੀ ਹੈ? ਕੋਟ ਅਪਰਾਧ ਮਿਟੇ ਹਰ ਸੇਵਾ। ਸਤਿਗੁਰ ਨਾਲ ਜਦੋਂ ਭੇਟ ਹੋਈ, ਜਦੋਂ ਸਤਿਗੁਰੂ ਜੀ ਕੇ ਸ਼ਬਦ ਦੀ ਵਿਚਾਰ ਸੁਣੀ, ਜਦੋਂ ਸਤਿਗੁਰੂ ਕੇ ਸ਼ਬਦ ਤੋਂ ਗੁਰੂ ਦੀ ਮੱਤ ਦਾ ਗਿਆਨ ਲਿਆ, ਤੇ ਜਦੋਂ ਇਹ ਗੁਰੂ ਮੱਤ ਹਿਰਦੇ ਵਿੱਚ ਪ੍ਰਗਟ ਹੋਣ ਲੱਗੀ ਤੇ ਸਮਝ ਪਈ ਕਿ ਕਰੋੜਾਂ ਕੀਤੇ ਹੋਏ ਜਿਹੜੇ ਜੀਵਨ ਦੇ ਵਿੱਚ ਅਪਰਾਧ ਨੇ, ਇਹ ਮਿਟ ਸਕਦੇ ਨੇ ਸੱਚੇ ਪ੍ਰਮਾਤਮਾ ਦੀ ਸੇਵਾ ਕੀਤਿਆਂ। ਹੁਣ ਪ੍ਰਮਾਤਮਾ ਦੀ ਸੇਵਾ ਕਿਵੇਂ ਕਰਨੀ ਹੈ? ਮੈਂ ਹਰ ਵਕਤ ਇਹ ਬੇਨਤੀ ਕਰਦਾ ਹਾਂ ਕਿ ਰੱਬ ਕਿੱਥੇ ਰਹਿੰਦਾ ਹੈ? ਰੱਬ ਰਹਿੰਦਾ ਹੈ ਮਾਨਵਤਾ ਦੇ ਵਿੱਚ, ਰੱਬ ਰਹਿੰਦਾ ਹੈ ਸੰਸਾਰ ਦੇ ਵਿੱਚ। ਇਸੇ ਕਰਕੇ ਸਭ ਕਹਿੰਦੇ ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਨ ਪਾਈਐ। ਮਾਨਵਤਾ ਦੀ ਸੇਵਾ ਦੇ ਵਿੱਚ ਸੱਚੇ ਪਾਤਸ਼ਾਹ ਨੇ ਲਾਇਆ। ਜਦੋਂ ਲਾਹੌਰ ਦੇ ਵਿੱਚ ਕਾਲ ਪਿਆ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਆਪ ਸੇਵਾ ਕਰਨ ਵਾਸਤੇ, ਮਾਨਵਤਾ ਦੀ ਸੇਵਾ ਕਰਨ ਵਾਸਤੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਲੈ ਕੇ ਬਾਲ ਅਵਸਥਾ ਦੇ ਵਿੱਚ ਸਨ ਗੁਰੂ ਹਰਗੋਬਿੰਦ ਸਾਹਿਬ ਜੀ ਲਾਹੌਰ ਦੇ ਵਿੱਚ ਸਤਿਗੁਰੂ ਜੀ ਪਹੁੰਚ ਗਏ। ਉੱਥੇ ਜਾ ਕੇ ਸਤਿਗੁਰੂ ਜੀ ਨੇ ਬਿਨਾਂ ਕੋਈ ਨਸਲੀ ਵਿਤਕਰੇ ਤੋਂ, ਬਿਨਾਂ ਕਿਸੇ ਤਰੀਕੇ ਦੇ ਨਸਲੀ ਵਿਤਕਰੇ ਤੋਂ ਉੱਪਰ ਉੱਠ ਕੇ ਤਮਾਮ ਮਾਨਵਤਾ ਦੀ ਸੇਵਾ ਕੀਤੀ ਤੇ ਸਾਨੂੰ ਵੀ ਸਮਝਾਇਆ ਕਿ ਵੀ ਜੇ ਤੂੰ ਆਪਣੇ ਜੀਵਨ ਦੇ ਵਿੱਚੋਂ ਅਪਰਾਧ ਅਵਗੁਣ ਮਿਟਾਉਣਾ ਚਾਹੁੰਦਾ ਹੈ। ਅਪਰਾਧ ਕੀ ਨੇ? ਦੋ ਸ਼ਬਦ ਨੇ, ਇੱਕ ਪਾਪ ਤੇ ਇੱਕ ਅਪਰਾਧ। ਪਾਪ ਉਹ ਨੇ ਜੋ ਚਿਤਵੇ ਜਾਂਦੇ ਨੇ, ਤੇ ਚਿਤਵੇ ਹੋਏ ਪਾਪਾਂ ਨੂੰ ਜਦੋਂ ਮਨੁੱਖ ਹੱਥਾਂ ਦੇ ਨਾਲ, ਅੰਗਾਂ ਦੇ ਨਾਲ ਕਰ ਦਵੇ ਤੇ ਸਮਝ ਲੈਣਾ ਉਹ ਅਪਰਾਧ ਹੈ। ਅਪਰਾਧੀ ਨੂੰ ਸਜ਼ਾ ਕਾਨੂੰਨ ਦੀ ਹੈ, ਪਰ ਪਾਪੀ ਨੂੰ ਕੋਈ ਕਾਨੂੰਨ ਸਜ਼ਾ ਨਹੀਂ ਅੱਜ ਤੱਕ ਦੇ ਸਕਿਆ।
ਅਪਰਾਧੀ ਮਨੁੱਖ ਚੋਰੀ ਕਰਦਾ ਫੜਿਆ ਜਾਵੇ ਤੇ ਉਸ ਨੂੰ ਚੋਰ ਕਿਹਾ ਜਾਂਦਾ ਹੈ, ਪਰ ਜਿਹੜਾ ਨਿਤ ਅੱਖਾਂ ਦੀ ਚੋਰੀ ਕਰੇ, ਨਿਤ ਜੀਭਾ ਦੀ ਚੋਰੀ ਕਰੇ, ਨਿਤ ਕੰਨਾਂ ਦੀ ਚੋਰੀ ਕਰੇ, ਨਿਤ ਮਨ ਦੀ ਚੋਰੀ ਕਰੇ, ਐਸੇ ਮਨੁੱਖ ਨੂੰ ਕੋਈ ਸਜ਼ਾ ਨਹੀਂ ਹੈ। ਪਰ ਐਸੇ ਮਨੁੱਖ ਨੂੰ ਸਜ਼ਾ ਪ੍ਰਮਾਤਮਾ ਦਿੰਦਾ ਹੈ। ਸਤਿਗੁਰੂ ਗੁਰਦੇਵ ਇਸੇ ਕਰਕੇ ਕਹਿੰਦੇ ਹਨ, ਸਭ ਤੋਂ ਪਹਿਲਾਂ ਇਹ ਰਿਅਲਾਈਜ਼ ਕਰ ਕਿ ਹਉ ਅਪਰਾਧੀ ਗੁਨਾਹਗਾਰ, ਹਉ ਬੇਮੁਖ ਮੰਦਾ। ਕਿਉਂਕਿ ਜਦੋਂ ਇਹ ਜੀਵਨ ਵਿੱਚ ਗੱਲ ਆਵੇਗੀ ਤੇ ਅਪਰਾਧਾਂ ਤੋਂ ਮੁਕਤ ਹੋਣ ਦੀ ਅਰਦਾਸ ਹੋਵੇਗੀ। ਜੇ ਮਨ ਵਿੱਚ ਇਹ ਸੋਚਿਆ ਜਾਵੇ ਕਿ ਮੈਂ ਕੋਈ ਅਪਰਾਧੀ ਨਹੀਂ, ਮੇਰੇ ਅੰਦਰ ਕੋਈ ਗੁਨਾਹ ਨਹੀਂ, ਮੈਂ ਤੇ ਅੱਜ ਤੱਕ ਕੋਈ ਧੋਖਾ ਦਿੱਤਾ ਹੀ ਨਹੀਂ, ਤੇ ਸੱਚ ਜਾਣਿਓ ਫਿਰ ਇਹ ਆਪਣੇ ਆਪ ਦੇ ਵਿੱਚ ਸਿਆਣਾ ਬਣਨ ਵਾਲੀ ਗੱਲ ਹੈ। ਪਰ ਸਤਿਗੁਰੂ ਗੁਰਦੇਵ ਜੀ ਹਰ ਵਕਤ ਗੁਰਬਾਣੀ ਵਿੱਚ ਇਹ ਗੱਲ ਸਮਝਾਉਂਦੇ ਨੇ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਕਿ ਇਹ ਕਹਿ ਕੇ ਮਨੁੱਖ ਦੇ ਜੀਵਨ ਦੇ ਵਿੱਚ ਨਿਮਰਤਾ ਤੇ ਪਿਆਰ ਤੇ ਹਲੀਮੀ ਆਵੇ, ਅੰਦਰ ਦੀ ਜਿਹੜੀ ਹੈ ਪਵਿੱਤਰਤਾ ਬਣ ਜਾਵੇ ਤੇ ਆਹ ਪਵਿੱਤਰਤਾ ਜਿਹੜੀ ਜੀਵਨ ਵਿੱਚ ਬਣੀ ਹੈ ਇਹ ਖਤਮ ਹੋ ਜਾਵੇ ਤੇ ਮਿਟੂਗੀ ਹਰ ਸੇਵਾ, ਪਰਮਾਤਮਾ ਦੀ ਸੇਵਾ ਕੀਤਿਆਂ, ਮਾਨਵਤਾ ਦੀ ਸੇਵਾ ਕੀਤਿਆਂ, ਮਾਨਵਤਾ ਨਾਲ ਪਿਆਰ ਕੀਤਿਆਂ, ਸੰਸਾਰ ਦੇ ਵਿੱਚ ਗਰੀਬ ਦੀ ਬਾਂਹ ਫੜਿਆਂ, ਤੇ ਸਾਹਿਬ ਕਹਿੰਦੇ ਨੇ ਇਹ ਅਪਰਾਧ ਦੂਰ ਹੋ ਸਕਦੇ ਹਨ। ਚਰਨ ਕਮਲ ਜਾ ਕਾ ਮਨ ਰਾਪੈ। ਹੁਣ ਇੱਥੇ ਚਰਨ ਤੇ ਕਮਲ ਦੋ ਸ਼ਬਦ ਆਏ ਹਨ। ਹੁਣ ਹਰ ਵਕਤ ਇਹਦੇ ਵਿੱਚ ਪਾਤਸ਼ਾਹ ਜੀ ਕਹਿ ਰਹੇ ਨੇ, ਚਰਨਾਂ ਕਮਲਾਂ ਦੇ ਵਿੱਚ ਹੁਣ ਮੇਰਾ ਮਨ ਰਾਪੇ ਦਾ ਅਰਥ ਹੈ ਰੰਗਿਆ ਜਾਂਦਾ ਹੈ। ਹੁਣ ਪ੍ਰਭੂ ਦੇ ਸੋਹਣੇ ਚਰਨ ਕਿਹੜੇ ਨੇ? ਮੈਂ ਹਰ ਵਕਤ ਇਹ ਬੇਨਤੀ ਬਾਰ-ਬਾਰ ਕਰਦਾ ਹੁੰਨਾ, ਸਤਿਗੁਰੂ ਕਹਿੰਦੇ ਭੁਲੇਖਾ ਕਰਨ ਦੀ ਲੋੜ ਨਹੀਂ। ਸਤਿਗੁਰੂ ਨੇ ਬਾਣੀ ਦੇ ਵਿੱਚ ਹੀ ਇਹਦਾ ਜਵਾਬ ਦਿੱਤਾ ਹੈ। ਕਹਿੰਦੇ ਪ੍ਰਮਾਤਮਾ ਦੇ ਚਰਨ ਨੇ ਪ੍ਰਮਾਤਮਾ ਦੇ ਗੁਣ, ਗੁਣਾਂ ਦੇ ਆਧਾਰ ਤੇ ਅਸੀਂ ਰੱਬ ਨੂੰ ਚੇਤੇ ਕਰਦੇ ਹਾਂ। ਉਹਦੇ ਗੁਣਾਂ ਨੂੰ ਹੀ ਹੋਂਦ ਹੈ ਪ੍ਰਮਾਤਮਾ ਦੀ, ਉਹਦੇ ਗੁਣਾਂ ਦੇ ਕਰਕੇ ਹੀ ਪ੍ਰਮਾਤਮਾ ਦੀ ਇਸ ਧਰਤੀ ਦੇ ਉੱਪਰ ਹੋਂਦ ਟਿਕੀ ਹੈ। ਇਸੇ ਕਰਕੇ ਉਹਨੂੰ ਅਸੀਂ ਦਿਆਲੂ, ਕਿਰਪਾਲੂ, ਰਹਿਮਤਾਂ ਕਰਨ ਵਾਲਾ, ਦਇਆਵਾਨ, ਹੋਰ ਪਤਾ ਨਹੀਂ ਕਿਤਨੇ ਨਾਮ ਅਸੀਂ ਲੈ ਕੇ ਉਹਨੂੰ ਯਾਦ ਕਰਦੇ ਹਾਂ। ਇਹ ਉਹਦੇ ਗੁਣ ਨੇ। ਤੇ ਸਤਿਗੁਰੂ ਕਹਿੰਦੇ ਚਰਨ ਕਮਲ, ਪਰਮਾਤਮਾ ਦੇ ਚਰਨ ਕਿਹੜੇ ਨੇ? ਉਹਦੇ ਗੁਣ। ਉਹਦੇ ਗੁਣਾਂ ਦੇ ਵਿੱਚ ਹੁਣ ਮੇਰਾ ਮਨ ਰੰਗਣ ਲੱਗ ਪਿਆ ਹੈ। ਹੁਣ ਉਹਦੇ ਗੁਣਾਂ ਦੇ ਵਿੱਚ ਮੇਰਾ ਮਨ ਟਿਕਣ ਲੱਗ ਪਿਆ ਹੈ। ਹੁਣ ਮੇਰੇ ਮਨ ਦੀ ਅਵਸਥਾ ਵੀ ਸਦਾ ਉਹਦੇ ਗੁਣ ਗਾਉਣ ਦੀ ਹੈ। ਸਦਾ ਉਹਦੇ ਗੁਣਾਂ ਰੂਪੀ ਚਰਨਾਂ ਨੂੰ ਮੈਂ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਸ਼ੁਰੂ ਕਰ ਦਿੱਤਾ ਹੈ। ਸੋਗ ਅਗਨ ਤਿਸ ਜਨ ਨਾ ਵਿਆਪੈ।
ਪ੍ਰਾਪਤੀ ਕੀ ਹੋਈ ਹੈ, ਕੀ ਮੇਰੇ ਅੰਦਰ ਬਦਲਾਵ ਆਏ ਹਨ। ਜਿਹੜਾ ਪਹਿਲਾਂ ਮੇਰਾ ਮਨ ਸੋਗ ਦੇ ਵਿੱਚ ਸੋਗੀ ਹੋ ਜਾਂਦਾ ਸੀ ਤੇ ਜੇ ਕੋਈ ਖੁਸ਼ੀ ਆ ਜਾਵੇ ਤੇ ਬਹੁਤ ਹੀ ਇਸ ਤਰੀਕੇ ਦੇ ਨਾਲ ਮੈਂ ਰਿਐਕਟ ਕਰਦਾ ਸਾਂ ਕਿ ਮੈਂ ਉਸ ਖੁਸ਼ੀ ਦੇ ਵਿੱਚ ਪ੍ਰਮਾਤਮਾ ਨੂੰ ਵਿਸਾਰ ਦਿੰਦਾ ਸਾਂ। ਪਰ ਹੁਣ ਇਹ ਗੱਲ ਸਮਝ ਪੈ ਗਈ ਹੈ, ਇਹ ਗਿਆਨ, ਇਹ ਸੋਝੀ ਤੇ ਇਹ ਸਮਝ ਆ ਗਈ ਹੈ, ਸਦੀਵੀ ਆਨੰਦ ਤੇ ਸਦੀਵੀ ਖੇੜਾ ਹੈ। ਹੁਣ ਇਸ ਗੱਲ ਦੀ ਸਮਝ ਪੈ ਗਈ ਹੈ ਕਿ ਸੋਗ ਕਿਸੇ ਨਾਂ ਦੀ ਕੋਈ ਚੀਜ਼ ਨਹੀਂ, ਕੋਈ ਦੁੱਖ ਨਹੀਂ, ਕੋਈ ਖੁਸ਼ੀ ਨਹੀਂ। ਹੁਣ ਇੱਕ ਨਿਰੰਤਰ ਅਵਸਥਾ ਜੀਵਨ ਦੇ ਵਿੱਚ ਬਣੀ ਰਹਿੰਦੀ ਹੈ, ਜਿਹਨੂੰ ਕਹਿੰਦੇ ਬੈਲੈਂਸ ਲਾਈਫ। ਸੋਗ ਅਗਨ, ਐਸੇ ਭਗਤ ਨੂੰ ਕਿਸੇ ਤਰੀਕੇ ਦਾ ਫਿਰ ਕੋਈ ਸੋਗ ਰੂਪੀ ਅੱਗ ਦੇ ਵਿੱਚ ਉਹ ਗੋਤੇ ਨਹੀਂ ਖਾਂਦਾ, ਸੋਗ ਰੂਪੀ ਅੱਗ ਦੇ ਵਿੱਚ ਉਹ ਨਹੀਂ ਡੁੱਬਦਾ, ਕਿਉਂਕਿ ਉਹਨੂੰ ਸਮਝ ਆ ਜਾਂਦੀ ਹੈ, ਗਿਆਨ ਆ ਜਾਂਦਾ ਹੈ ਕਿ ਇਹ ਜੋ ਕੁਝ ਹੋ ਰਿਹਾ ਹੈ ਵਾਹਿਗੁਰੂ ਦੇ ਹੁਕਮ 'ਚ ਹੋ ਰਿਹਾ ਹੈ, ਤਿਸ ਜਨ ਨਾ ਵਿਆਪੈ। ਇਸ ਭਗਤ ਨੂੰ, ਉਸ ਸੇਵਕ ਨੂੰ ਫਿਰ ਇਹ ਸੋਗ ਦੀ ਅੱਗ ਪੋਹ ਨਹੀਂ ਸਕਦੀ। ਸਾਗਰ ਤਰਿਆ ਸਾਧੂ ਸੰਗੇ। ਅਗਲੀ ਗੱਲ ਪਾਤਸ਼ਾਹ ਜੀ ਕਹਿੰਦੇ, ਇਸ ਸੰਸਾਰ ਰੂਪੀ ਸਾਗਰ ਨੂੰ ਤਰਨ ਦੀ ਜਿਹੜੀ ਵਿਧੀ ਹੈ ਉਹ ਸਤਿਗੁਰੂ ਤੋਂ ਮਿਲ ਗਈ ਹੈ। ਹੁਣ ਸਤਿਗੁਰੂ ਦੇ ਸੰਗ ਦੇ ਨਾਲ, ਸਾਧੂ ਦਾ ਅਰਥ ਹੈ ਸਤਿਗੁਰੂ, ਉਹ ਸਤਿਗੁਰੂ ਜੋ ਸ਼ਬਦ ਹੈ, ਇੱਥੇ ਦੇਹ ਦੀ ਗੱਲ ਨਹੀਂ ਹੈ, ਇੱਥੇ ਕਿਸੇ ਦੇਹਧਾਰੀ ਮਨੁੱਖ ਦੀ ਬਾਤ ਨਹੀਂ ਚੱਲ ਰਹੀ, ਸ਼ਬਦ ਗੁਰੂ ਦੀ ਗੱਲ ਚੱਲ ਰਹੀ ਹੈ, ਗਿਆਨ ਦੀ ਗੱਲ ਚੱਲ ਰਹੀ ਹੈ, ਕਿਉਂਕਿ ਸਿੱਖ ਦਾ ਗੁਰੂ ਗਿਆਨ ਹੈ। ਤੇ ਸਾਹਿਬ ਕਹਿੰਦੇ ਨੇ ਇਸ ਸੰਸਾਰ ਤੋਂ ਤਰਨ ਦੀ ਵਿਧੀ ਸਤਿਗੁਰੂ ਰੂਪੀ ਗਿਆਨ ਦੇ ਨਾਲ ਜੁੜ ਕੇ ਇਹ ਸਾਂਝ ਪੈ ਗਈ ਹੈ, ਸਮਝ ਪੈ ਗਈ ਹੈ ਕਿ ਕਿਵੇਂ ਇਸ ਸੰਸਾਰ ਨੂੰ ਤਰਨਾ ਹੈ। ਨਿਰਭਉ ਨਾਮ ਜਪੋ ਹਰ ਰੰਗੇ। ਤੇ ਹੁਣ ਨਿਰਭਉ ਹੋ ਕੇ, ਨਿਡਰ ਹੋ ਕੇ ਉਹ ਵਾਹਿਗੁਰੂ ਪ੍ਰਭੂ ਪਰਮਾਤਮਾ ਜੋ ਨਿਡਰ ਤੇ ਨਿਰਵੈਰ ਹੈ, ਉਹਦਾ ਨਾਮ ਹੁਣ ਹਰ ਵਕਤ ਮੈਂ ਜਪਦਾ ਹਾਂ, ਹਰ ਵਕਤ ਉਹਦੇ ਰੰਗ ਦੇ ਵਿੱਚ ਰੰਗਿਆ ਰਹਿੰਦਾ ਹਾਂ, ਕਿਉਂਕਿ ਨਿਰਭਉ ਜਪੈ ਸਗਲ ਭਉ ਮਿਟੈ। ਸਮਝ ਪੈ ਗਈ ਹੈ ਪਰਮਾਤਮਾ ਨਿਡਰ ਹੈ, ਕਿਉਂਕਿ ਜਦੋਂ ਜੀਵਨ ਵਿੱਚ ਨਿਡਰਤਾ ਆਵੇਗੀ, ਮਨੁੱਖ ਦੀ ਜ਼ਿੰਦਗੀ ਕੀ ਹੈ? ਇਨਸਿਕਿਉਰਿਟੀ ਦੀ ਭਾਵਨਾ ਹੀ ਹੈ। ਕਿਸੇ ਤੋਂ ਕਿਸੇ ਤੋਂ ਮਨੁੱਖ ਇਨਸਿਕਿਉਰ ਹੋਇਆ ਫਿਰਦਾ ਵੀ ਇਹ ਮੇਰੇ ਤੋਂ ਅੱਗੇ ਨਾ ਕਿਤੇ ਲੰਘ ਜਾਵੇ, ਇਹਦੀ ਮੇਰੇ ਨਾਲੋਂ ਜ਼ਿਆਦੀ ਜੈ ਜੈਕਾਰ ਨਾ ਹੋ ਜਾਵੇ। ਇਸੇ ਕਰਕੇ ਹੀ ਈਰਖਾ, ਨਫ਼ਰਤ ਆਦਿਕ ਜੀਵਨ ਵਿੱਚ ਅਵਗੁਣ ਮਨੁੱਖ ਦੇ ਅੰਦਰ ਆਉਂਦੇ ਹਨ। ਪਰ ਜਦੋਂ ਨਿਰਭਉ ਹਿਰਦੇ ਵਿੱਚ ਆ ਗਿਆ, ਨਿਰਭੈਤਾ ਪ੍ਰਮਾਤਮਾ ਦੀ ਆ ਗਈ, ਸਮਝ ਪੈ ਗਈ ਕਿ ਹਰ ਮਨੁੱਖ ਦੀ ਕਰਨੀ ਆਪਣੀ ਹੈ, ਹਰ ਮਨੁੱਖ ਨੂੰ ਆਪ ਪ੍ਰਮਾਤਮਾ ਨੇ ਦਾਤਾਂ ਦਿੱਤੀਆਂ ਨੇ, ਹਰ ਮਨੁੱਖ ਨੂੰ ਰਿਜ਼ਕ ਵਾਹਿਗੁਰੂ ਆਪ ਦੇ ਰਿਹਾ ਹੈ, ਕੋਈ ਕਿਸੇ ਦਾ ਨਾ ਲੈ ਸਕਦਾ ਹੈ ਨਾ ਖਾ ਸਕਦਾ ਹੈ। ਤੇ ਫਿਰ ਸਤਿਗੁਰੂ ਕਹਿੰਦੇ ਨੇ ਇਸ ਗੱਲ ਦੀ ਸੋਝੀ ਤੇ ਸਮਝ ਜਦੋਂ ਆ ਜਾਂਦੀ ਹੈ, ਹਿਰਦੇ ਦੇ ਵਿੱਚੋਂ ਅਵਗੁਣ ਮਿਟਣ ਲੱਗ ਪੈਂਦੇ ਹਨ ਤੇ ਗੁਣਾਂ ਦੀ ਸਮਾਈ ਹੋਣ ਲੱਗ ਪੈਂਦੀ ਹੈ। ਪਰ ਧਨ ਦੋਖ ਕਿਛ ਪਾਪ ਨ ਫੇੜੇ। ਹੁਣ ਪਰਾਏ ਧਨ ਦੇ ਵੱਲ ਮਨ ਨਹੀਂ ਭਟਕਦਾ, ਹੁਣ ਪਰਾਈ ਨਿੰਦਾ ਵੱਲ ਮਨ ਨਹੀਂ ਜਾਂਦਾ, ਹੁਣ ਈਰਖਾ ਨਫ਼ਰਤ ਆਦਿਕ ਅਵਗੁਣ ਜੀਵਨ ਦੇ ਵਿੱਚ ਨਹੀਂ ਆਉਂਦੇ, ਕਿਉਂਕਿ ਹੁਣ ਮਨ ਮੈਲ ਚਿਤਵਦਾ ਹੀ ਨਹੀਂ, ਤੇ ਫਿਰ ਮਨ ਪਾਪੀ ਕਿਵੇਂ ਬਣੇਗਾ? ਹੁਣ ਮਨ ਵਿੱਚ ਪਵਿੱਤਰਤਾ ਹੀ ਪਵਿੱਤਰਤਾ ਹੈ, ਨਿਰਮਲ ਵਿਚਾਰ ਹਿਰਦੇ ਵਿੱਚ ਪ੍ਰਗਟ ਹੁੰਦੇ ਨੇ। ਹੁਣ ਅੱਖ ਪਰਾਏ ਧਨ ਵੱਲ ਨਹੀਂ ਜਾਂਦੀ, ਪਰਾਏ ਤਨ ਵੱਲ ਨਹੀਂ ਜਾਂਦੀ। ਹਿਰਦੇ ਵਿੱਚ ਬਸ ਹੁਣ ਇੱਕ ਹੀ ਅਵਸਥਾ ਹੈ, ਜੋ ਤੂੰ ਦੇ ਰਿਹਾ ਹੈ ਤੇਰਾ ਹੁਕਮ ਹੈ। ਜਮ ਜੰਦਾਰ ਨ ਆਵੈ ਨੇੜੇ, ਐਸੇ ਭਗਤ ਦੇ ਨੇੜੇ ਜਮ ਜੰਦਾਰ ਭਵ ਵਿਕਾਰ ਐਸੇ ਮਨੁੱਖ ਦੇ ਫਿਰ ਨੇੜੇ ਨਹੀਂ ਆਉਂਦੇ। ਵਿਕਾਰ ਵੀ ਐਸੇ ਮਨੁੱਖ ਤੋਂ ਕੋਹਾਂ ਦੂਰ ਰਹਿੰਦੇ ਹਨ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਮਨੁੱਖ ਲੱਖ ਯਤਨ ਕਰੇ ਨਾ ਕਿ ਮੇਰੇ ਜੀਵਨ ਦੇ ਵਿੱਚੋਂ ਤ੍ਰਿਸ਼ਨਾ ਦੀ ਅੱਗ ਬੁਝ ਜਾਵੇ, ਇਹ ਨਹੀਂ ਬੁਝ ਸਕਦੀ। ਪਰ ਅਰਦਾਸ ਬੜੀ ਜ਼ਰੂਰੀ ਹੈ, ਬੇਨਤੀਆਂ ਜ਼ਰੂਰੀਆਂ ਨੇ। ਫਿਰ ਜਦੋਂ ਅਰਦਾਸ ਪ੍ਰਭੂ ਦੇ ਚਰਨਾਂ ਵਿੱਚ ਕੀਤੀ ਜਾਂਦੀ ਹੈ, ਹੇ ਵਾਹਿਗੁਰੂ ਜੀ ਤੁਸੀਂ ਇਸ ਅਵਗੁਣ ਤੋਂ ਬਚਾਓ। ਤੇ ਸਾਹਿਬ ਗੁਰੂ ਨਾਨਕ ਸਾਹਿਬ ਕਹਿੰਦੇ, ਗੁਰੂ ਪੰਚਮ ਪਾਤਸ਼ਾਹ ਜੀ ਬੜੀ ਰਹਿਮਤ ਵਰਤਦੀ ਹੈ। ਫਿਰ ਹੌਲੀ ਹੌਲੀ ਮਨ ਸ਼ਾਂਤ ਹੋਣ ਲੱਗ ਪੈਂਦਾ ਹੈ, ਤ੍ਰਿਸ਼ਨਾ ਦੀ ਅੱਗ ਬੁਝਣ ਲੱਗ ਪੈਂਦੀ ਹੈ। ਹੇ ਪ੍ਰਭੂ ਪਰਮਾਤਮਾ ਜੀ, ਤੁਸੀਂ ਹੀ ਮੇਰੇ ਤੇ ਕਿਰਪਾ ਕਰੋ, ਇਹ ਤ੍ਰਿਸ਼ਨਾ ਦੀ ਅੱਗ ਮੇਰੇ ਜੀਵਨ ਦੇ ਵਿੱਚੋਂ ਬੁਝ ਜਾਵੇ। ਨਾਨਕ ਉਧਰੇ ਪ੍ਰਭ ਸ਼ਰਨਾਈ। ਨਾਨਕ ਜੀ ਆਖਦੇ ਹਨ, ਮਨੁੱਖ ਦਾ ਉਧਾਰ ਹੋ ਸਕਦਾ ਹੈ ਪ੍ਰਭੂ ਪਰਮਾਤਮਾ ਦੀ ਸ਼ਰਨ ਵਿੱਚ ਆ ਕੇ ਸਮਰਪਣ ਕਰਕੇ। ਸ਼ਰਨਾਈ ਦਾ ਅਰਥ ਹੈ ਸਮਰਪਣ, ਜਿੱਥੇ ਆਪਣੀ ਨਹੀਂ ਚੱਲਣੀ, ਜਿੱਥੇ ਕੇਵਲ ਵਾਹਿਗੁਰੂ ਦੀ ਚੱਲਣੀ ਹੈ, ਜਿੱਥੇ ਹੰਕਾਰ ਨਹੀਂ ਚੱਲਣਾ, ਜਿੱਥੇ ਕੇਵਲ ਨਿਮਰਤਾ ਤੇ ਪਿਆਰ ਚੱਲਣਾ ਹੈ। ਸੋ ਆਓ ਅੱਜ ਦੇ ਪਾਵਨ HUKAMNAMA SAHIB ਨੂੰ ਆਪਣੇ ਜੀਵਨ ਦੇ ਵਿੱਚ ਵਸਾਈਏ, ਗੁਰਮਤਿ ਵਾਲੇ ਬਣੀਏ, ਗੁਰੂ ਦੇ ਗਿਆਨ ਦੇ ਮੁਤਾਬਕ ਜੀਵਨ ਤੋਰੀਏ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਜੀ। ਅੱਜ ਬੁੱਧਵਾਰ ਦੇ ਦੀਵਾਨ ਗੁਰੂ ਦਰਬਾਰ ਵਿੱਚ ਸੱਜਣਗੇ 6:30 ਵਜੇ ਤੋਂ ਲੈ ਕੇ 8:45 ਵਜੇ ਤੱਕ ਜ਼ਰੂਰ ਗੁਰੂ ਸੰਗਤ ਵਿੱਚ ਪਹੁੰਚਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।